ਗੁਰਾਇਾਨਗਰ ਕੌਂਸਲਰ ਦੀਨੋਂ ਦੇ ਵਾਰਡ ਨੰਬਰ 8 ਵਿੱਚ ਵਾਰਡ ਕੌਂਸਲਰ ਮਨੋਜ ਕੁਮਾਰ ਗੋਗਨਾ ਦੇ ਅੰਤਕ ਯਤਨਾ ਸਦਕਾ ਵਿਕਾਸ ਕਾਰਜ ਸ਼ੁਰੂ ਕੀਤੇ ਗਏ ਇਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਮੁੱਖ ਮਹਿਮਾਨ ਵਜੋਂ ਪਹੁੰਚੇ ਉਨਾ ਨਾਲ ਜ਼ਿਲ੍ਹਾ ਜਲੰਧ ਦੇ ਅਧਿਆਤੀ ਪ੍ਰਧਾਨ ਪ੍ਰਦੀਪ ਦੁੱਗਲ ਸੰਗਠਨ ਇੰਚਾਰਜ ਸੰਜੇ ਟੁਵਾਲ ਬਲਾਕ ਗੁਰਾਇਆਂ ਦੇ ਪ੍ਰਧਾਨ ਸੁਦੇਸ਼ ਬਿੱਲਾ ਨਗਰ ਕੌਂਸਲ ਪ੍ਰਧਾਨ ਹਰਮੇਸ਼ ਲਾਲ ਕੋਆਰਡੀਨੇਟਰ ਪੰਕਜ ਰਾਏ ਵਿਸ਼ੇਸ਼ ਮਹਿਮਾਨ ਵਜੋਂ ਮੌਜੂਦ ਸਨ ਜਿਨ੍ਹਾਂ ਦਾ ਵਾਰਡ ਕੌਂਸਲਰ ਮਨੋਜ ਕੋਗਨਾ ਅਤੇ ਵਾਰਡ ਵਾਸੀਆਂ ਨੇ ਹਾਰ ਪਾ ਕੇ ਸਵਾਗਤ ਕੀਤਾ ਮੁੱਖ ਮਹਿਮਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰਸਮੀ ਤੌਰ ਤੇ ਰਿਬਨ ਕਟ ਕੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਉਨਾ ਕਿਹਾ ਕਿ ਕੌਂਸਲਰ ਮਨੋਜ ਕੋਗਨਾ ਵੱਲੋਂ ਵਾਰਡ ਦੇ ਵਿਕਾਸ ਵਿੱਚ ਦਿਖਾਈ ਗਈ ਤਤਪਰਤਾ ਸ਼ਲਾਘਾਯੋਗ ਹੈ ਯਕੀਨਨ ਜਦੋਂ ਉਹ ਆਪਣਾ ਕਾਰਜਕਾਲ ਪੂਰਾ ਕਰਨਗੇ ਤਾਂ ਵਾਰਡ ਵਾਸੀ ਉਹਨਾਂ ਤੇ ਮਾਣ ਮਹਿਸੂਸ ਕਰਨਗੇ ਪ੍ਰਦੀਪ ਦੁੱਗਲਤ ਸੰਜੋਤਵਾਲ ਨੇ ਕਿਹਾ ਕਿ ਕੌਂਸਲਰ ਮਨੋਜ ਕੋਗਨਾ ਦੇ ਪਰਿਵਾਰ ਨੇ ਹਮੇਸ਼ਾ ਵਾਰਡ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ ਹੈ ਹੁਣ ਜਦੋਂ ਕੌਂਸਲਰ ਬਣ ਗਏ ਹਨ ਤਾਂ ਵਾਰਡ ਵਾਸੀਆਂ ਨੂੰ ਉਹਨਾਂ ਤੇ ਬਹੁਤ ਉਮੀਦਾਂ ਹਨ ਇਸ ਤਰ੍ਹਾਂ ਕੌਂਸਲਰ ਮਨੋਜ ਕੁਮਾਰ ਗੋਗਨਾ ਨੇ ਵਾਟ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਨੇ ਆਪਣੇ ਵਾਟ ਦੇ ਲੋਕਾਂ ਨਾਲ ਜੋ ਵੀ ਵਾਅਦੇ ਕੀਤੇ ਹਨ ਉਹ ਹਰ ਕੀਮਤ ਤੇ ਪੂਰੇ ਕਰਨਗੇ ਇਸ ਮੌਕੇ ਕੌਂਸਲਰ ਜਸਬੀਰ ਰਾਜੂ ਕੌਂਸਲਰ ਦੇ ਪਤੀ ਸੁਨੀਲ ਮਨੋਤਾ ਕੌਂਸਲਰ ਦੇ ਪਤੀ ਸੰਜੀਵ ਹੀਰ ਕੌਂਸਲਰ ਪਤੀ ਮਨੀਸ਼ 바ਵਾ ਐਡਵੋਕੇਟ ਇੰਦਰਜੀਤ ਵਰਮਾ ਪਲਵਿੰਦਰ ਸਿੰਘ ਗੁਲਜ਼ਾਰ ਮਸੀ ਗੌਰਵ ਹਰਜਿੰਦਰ ਬਿੱਲਾ ਗੁਰਦੀਪ ਪਿੱਟੂ ਮਲਕੀਤ ਰਾਮ ਕੁਲਦੀ ਭੁੱਲੀ ਅਤੇ ਹੋਰ ਹਾਜ਼ਰ ਸਨ ਹਲਕਾ ਵਿਦਾਂਤ ਸਭਾ ਫਲੋਰ ਦਾ ਬਹੁਤ ਹੀ ਮਹੱਤਵਪੂਰਨ ਕਸਬਾ ਗਰਾਇਆ ਗਰਾਇਆ ਸ਼ਹਿਰ ਦੇ ਵਿੱਚ ਬਹੁਤ ਹੀ ਗਰਾ ਸ਼ਹਿਰ ਦੇ ਨਿਵਾਸੀਆਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਹੀ ਇਤਿਹਾਸਕ ਜਿੱਤ ਜਿਹੜੀ ਸੀ ਨਗਰ ਕੌਂਸਲ ਦੇ ਵਿੱਚ ਦਿੱਤੀ ਸੀ 10 ਦੇ ਵਿੱਚ 13 ਦੇ ਵਿੱਚੋਂ 10 ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਬਣ ਕੇ ਜਿਹੜੇ ਸੀ ਜਿਨ੍ਹਾਂ ਨੇ ਨਗਰ ਕੌਂਸਲ ਗਰਾਇਆ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਤ ਹਰਮੇਸ਼ ਜੀ ਜਿਨ੍ਹਾਂ ਨੂੰ ਮੇਸੀ ਕਹਿੰਦੇ ਅਸੀਂ ਲਾਰਡ ਦੇ ਨਾਲ ਪ੍ਰਧਾਨ ਨਿਯੁਕਤ ਕੀਤਾ ਸੀ ਅੱਜ ਦੇ ਇਸ ਜਿਹੜਾ ਫੰਕਸ਼ਨ ਆ ਜਿਸ ਦੇ ਵਿੱਚ ਅੱਜ ਆ ਬਾਲ ਨੰਬਰ 8 ਦੇ ਸਾਡੇ ਬਹੁਤ ਹੀ ਸਤਿਕਾਰਤ ਮਨੀਸ਼ ਗੋਗਨਾ ਜੀ ਜਿਹੜੇ ਅੱਜ ਵਿਕਾਸ ਕਾਰਜਾਂ ਦਾ ਜਿੱਥੋਂ ਆਰੰਭ ਕੀਤਾ ਸ਼ੁਰੂਆਤ ਕੀਤੀ ਆ ਲਗਭਗ 12 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵਿਕਾਸ ਕਾਰਜਾਂ ਦਾ ਕੰਮ ਜਿਹੜਾ ਅੱਜ ਸ਼ੁਰੂ ਇੱਥੋਂ ਕੀਤਾ ਆ ਉਹਦੇ ਵਿੱਚ ਹਾਂ ਜੀ ਬੰਤ ਹੋ ਗਿਆ ਆ ਰਾਜ ਦੇ ਉਹਦੇ ਵਿੱਚ ਰੋਜ਼ ਗੋਗਨਾ ਸਾਡੇ ਬਹੁਤ ਹੀ ਅਦਕਾਰ ਸਾਥੀ ਆ ਬਹੁਤ ਹੀ ਵਧੀਆ ਇਹਨਾਂ ਦੀ ਰਹਿਨਮਾਈ ਦੇ ਵਿੱਚ ਲਗਭਗ 12 ਕ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਅੱਜ ਵਿਕਾਸ ਕਾਰਜਾਂ ਦੇ ਕੰਮ ਇੱਥੇ ਰੰਭੇ ਆ ਇਸ ਸੈਸ਼ਨ ਦੇ ਵਿੱਚ ਆ ਸਾਡੇ ਬਹੁਤ ਹੀ ਸਤਿਕਾਰਤ ਪ੍ਰਦੀਪ ਦੁੱਗਲ ਜੀ ਜਿਹੜੇ ਚੇਅਰਮੈਨ ਮਾਰਕੀਟਿੰਗ ਕਮੇਟੀ ਗਰਾਹ ਤੋਂ ਔਰ ਸਾਡੇ ਜਿਹੜਾ ਜਲੰਧਰ ਦਿਹਾਤੀ ਦੇ ਜਿਹੜੇ ਆ ਪ੍ਰਧਾਨ ਨੇ ਉਹ ਵੀ ਸਤਿਕਾਰ ਸਖਸ਼ੀਤ ਇੱਥੇ ਆ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਹੈਗੇ ਆ ਸਾਡੇ ਆਪਣੇ ਸਾਥੀ ਜਿਹੜੇ ਹੈਗੇ ਆ ਵਾਈਸ ਪ੍ਰਧਾਨ ਜਿਹੜੇ ਹੈਗੇ ਆ ਉਹ ਵੀ ਸੁਸ਼ੋਭਤ ਆ ਸਾਡੇ ਪ੍ਰਧਾਨ ਜੀ ਸਾਡੇ ਸੰਗਠਨ ਇਚਾਰਜ ਸੰਜੀਤ ਅਟਵਾਲ ਜੀ ਆਪਣੇ ਹੀਰ ਸਾਹਿਬ ਬਹੁਤ ਹੀ ਸਤਿਕਾਰ ਸ਼ਕਤੀਤਾ ਜਿਹੜੀਆਂ ਆ ਅੱਜ ਇੱਥੇ ਜਿਹੜੀਆਂ ਸੁਸ਼ੋਭਤ ਆ ਔਰ ਵਿਕਾਸ ਕਾਰਜਾਂ ਦੀਆਂ ਜਿਹੜੀਆਂ ਗ੍ਰਾਂਵ ਦੇ ਵਿੱਚ ਨੇਰੀਆਂ ਲਿਆਵਾਂਗੇ 1 ਕਰੋੜ 62 ਲੱਖ ਰੁਪਏ ਜਿਹੜਾ ਸੀ ਅਸੀਂ ਪਹਿਲਾਂ ਪਿੱਛੇ ਹਾਊਸ ਨੇ ਪ੍ਰਬੰਧ ਕੀਤਾ ਸੀ ਉਹਦੇ ਵਿੱਚ ਜਿਹੜਾ ਹੈਗਾ ਇਸ ਰਾਸ਼ੀ ਨੂੰ ਜਿਹੜਾ ਇਹ ਲਗਾ ਰਹੇ ਆ ਇਹ ਵਧਾਈ ਦੇ ਪਾਤਰ ਨੇ ਔਰ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਤੁਸੀਂ 1 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਕ ਖਰਚਾ ਸੀਗਾ ਗਰਾਹ ਸ਼ਹਿਰ ਦੇ ਵਿੱਚ ਜਿੱਥੇ ਕਿ ਅਸੀਂ ਤੁਹਾਡੇ ਨਾਲ ਕਮਿਟਮੈਂਟ ਕੀਤੀ ਸੀ ਜਦੋਂ ਨਗਰ ਕੌਂਸਲ ਦੀਆਂ ਚੋਣਾਂ ਸੀ ਕਿ ਅਸੀਂ ਗਰਾਹ ਸ਼ਹਿਰ ਦੇ ਵਿੱਚ ਗੰਦਗੀ ਔਰ ਜਿਹੜਾ ਪਾਣੀ ਖੜਦਾ ਉਸ ਨੂੰ ਅਸੀਂ ਖਤਮ ਕਰਾਂਗੇ ਉਹ 1 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਸੁਪਰਸਾਊਂਡ ਮਸ਼ੀਨਾਂ ਜਿਹੜੀਆਂ ਕਿ ਪੂਰੇ ਸੀਵਰੇਜ ਸਿਸਟਮ ਨੂੰ ਜਿਹੜਾ ਉਹ ਸਾਫ਼ ਕਰ ਰਹੀਆਂ ਆ ਉਹ ਕਾਫੀ ਦਿਨਾਂ ਤੋਂ ਜਿਹੜਾ ਉਹ ਮਹਮ ਜਿਹੜੀ ਚੱਲੀ ਆ ਉਹਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਆ ਔਰ ਸਾਥੀ ਜਿਹੜੇ ਨਗਰ ਕੌਂਸਲ ਦੇ ਔਰ ਜਿਹੜੇ ਸਾਥੀ ਸਾਡੇ ਇਥੋਂ ਦੇ ਵਸਨੀਕ ਨੇ ਉਹ ਸਾਨੂੰ ਫੋਨ ਕਰਕੇ ਸਾਡੀ ਟੀਮ ਨੂੰ ਸਾਡੇ ਸਤਕਾਰ ਚੇਅਰਮੈਨ ਨੂੰ ਵੀ ਕਹਿ ਰਹੇ ਨੇ ਕਿ ਇਹ ਬਹੁਤ ਇੱਕ ਵੱਡਾ ਕਾਰਜ ਕਰ ਰਹੇ ਹੋ ਕਿਉਂਕਿ ਅਸੀਂ ਪਾਵੰਦਿਆਂਗਰਾਹ ਸ਼ਹਿਰ ਦੇ ਨਿਵਾਸੀਆਂ ਦੇ ਲਈ ਸੇਵਾ ਕਰਨ ਲਈ ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆਉਣ ਦੇ ਲਈ ਔਰ ਸਮੇ ਸਮੇਂ ਸਰਤੀ ਜਿਹੜੀ ਵੀ ਕੋਈ ਸਾਨੂੰ ਮੁਸ਼ਕਲ ਦਿੱਕਤ ਜਿਹੜੀ ਵੀ ਬਾੜ ਦੇ ਵਿੱਚ ਆਉਂਦੀ ਆ ਅਸੀਂ ਉਹ ਦੂਰ ਕਰਨ ਦੇ ਲਈ ਜਿਹੜਾ ਹੈਗਾ ਯਤਨਸ਼ੀਲ ਆ ਅੱਜ ਦੇ ਇਸ ਮੌਕੇ ਤੇ ਮੈਂ ਮਨੂਜ ਗੋਗਰਾ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਆਪਣੇ ਵਾਰਡ ਦੇ ਵਿੱਚ ਤਨੋਂ ਮਨੋਂ ਪੂਰੇ ਆਪਣੇ ਇਹਨਾਂ ਨਿਵਾਸੀਆਂ ਦੀ ਸੇਵਾ ਕਰਦਾ ਰਹੇਗਾ ਔਰ ਵਾਕੀ ਵੀ ਜਿਹੜੇ ਦੂਸਰੇ ਸਾਡੇ ਨਗਰ ਕੌਂਸਲਰ ਦੇ ਜਿੰਨੇ ਵੀ ਸਹਿਬਾਨ ਨੇ ਉਹਨਾਂ ਨੂੰ ਵੀ ਗੁਜਾਰਸ਼ ਕਰਦਾ ਕਿ ਆਪਾਂ ਗਰਾਹ ਸ਼ਹਿਰ ਦੇ ਵਿੱਚ ਜੋ ਆਪਾਂ ਇਹਨਾਂ ਨੂੰ ਕਮਿਟਮੈਂਟ ਕੀਤੀ ਸੀ ਉਹ ਵਿਕਾਸ ਦੀਆਂ ਜਿਹੜੀਆਂ ਅਸੀਂ ਜੜੀਆਂ ਲਈਏ ਬਹੁਤ ਬਹੁਤ ਧੰਨਵਾਦ ਅੱਜ ਬਹੁਤ ਹੀ ਸੁਭਾਗਾ ਦਿਨ ਹੈ ਅੱਜ ਵਾਰਡ ਨੰਬਰ 8 ਦੇ ਜਿਹੜੇ ਵਿਕਾਸ ਦੇ ਕੰਮ ਆ ਅੱਜ ਉਹਨਾਂ ਦਾ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਆ ਸਾਡੇ ਮਾਨਯੋਗ ਹਲਕਾ ਇੰਚਾਰਜ ਸਾਡੇ ਹਲਕੇ ਦੀ ਜਿੰਦ-ਜਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਜਿਨ੍ਹਾਂ ਦੇ ਸਦਕਾ ਜਿਨ੍ਹਾਂ ਦੇ ਅਸ਼ੀਰਵਾਦ ਦੇ ਨਾਲ ਜਿਹੜੀਆਂ ਇਹ ਵਿਕਾਸ ਦੀਆਂ ਲੀਹਾਂ ਅੱਜ ਸ਼ੁਰੂ ਹੋਈਆਂ ਆ ਉਹਨਾਂ ਦਾ ਕੋਟਿ-ਕੁਟ ਧੰਨਵਾਦ ਆਰਾਮਾਂ ਦੀ ਪਾਰਟੀ ਦੇ ਜਿੰਨੇ ਵੀ ਮੇਰੇ ਸੱਜਣਾਂ ਅੱਜ ਇੱਥੇ ਕਤਰ ਹੋਇਆ ਉਹਨਾਂ ਦੇ ਆਉਣ ਦਾ ਬਹੁਤ-ਬਹੁਤ ਧੰਨਵਾਦ ਖਾਸ ਤੌਰ ਤੇ ਸਾਡੇ ਹਰਮੇਸ਼ ਲਾਲ ਮੇਛੀ ਜੀ ਸਾਡੇ ਪ੍ਰਧਾਨ ਜੀ ਉਹ ਵੀ ਵਿਸ਼ੇਸ਼ ਰੂਪ ਤੇ ਇੱਥੇ ਪਹੁੰਚੇ ਔਰ ਸਾਡੇ ਬਿੱਲਾ ਜੀ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਪਰ ਸੀਨੀਅਰ ਵਾਈਸ ਪ੍ਰਧਾਨ ਔਰ ਬਲਾਕ ਦੇ ਪ੍ਰਧਾਨ ਉਹ ਵੀ ਚੇਚੇ ਤੌਰ ਤੇ ਇੱਥੇ ਪਹੁੰਚੇ ਆ ਉਹਨਾਂ ਦੇ ਨਾਲ ਸਾਡੇ ਸੰਗਠਨ ਹਲਕਾ ਸੰਗਠਨ ਦੇ ਜਿਹੜੇ ਇੰਚਾਰਜ ਨੇ ਸੰਜੇ ੜਵਾਲ ਜੀ ਉਹ ਵੀ ਵਿਸ਼ੇਸ਼ ਤੌਰ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦੇ ਅੱਜ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੀਪ ਦੁੱਗਲ ਜੀ ਜਿਹੜੇ ਸਾਡੇ 7 ਔਰ 8 ਵਾਰਡ ਦੇ ਸਾਂਝੇ ਤੌਰ ਤੇ ਵਾਸੀ ਵੀ ਨੇ ਔਰ ਉਹਨਾਂ ਨੇ ਵੀ ਵਿਸ਼ੇਸ਼ ਸ਼ਿਰਕਤ ਕੀਤੀ ਇੱਥੇ ਆਉਣ ਦਾ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਅੱਜ ਜਿਹੜਾ ਕੰਮ ਜਿਹੜਾ ਸ਼ੁਰੂ ਹੋਇਆ 8 ਨੰਬਰ ਵਾਰਡ ਤੋਂ ਉਮੀਦ ਹੈ ਵੀ ਇਹ ਜਲਦੀ ਤੋਂ ਜਲਦੀ ਜਿਹੜੀ ਕਚਹਿਰੀ ਪਹਿਲਾਂ ਲੱਗੀ ਹੋਈ ਸੀ ਉਹਨਾਂ ਵਿੱਚ ਪੇਸ਼ ਕੀਤਾ ਜਾਊਗਾ ਵੀ ਜਿਹੜੇ ਸਫਾਈ ਦੇ ਮੁੱਦੇ ਆਪਾਂ ਲੈ ਕੇ ਚੱਲੇ ਸੀ ਬਿਜਲੀ ਦੇ ਮੁੱਦੇ ਲੈ ਕੇ ਚੱਲੇ ਸੀ ਵਿਕਾਸ ਦੇ ਮੁੱਦੇ ਲੈ ਕੇ ਚੱਲੇ ਸੀ ਉਹ ਹੌਲੀ-ਹੌਲੀ ਵਾਰਡ ਨੰਬਰ 8 ਔਰ ਵਾਰਡ ਬਾਕੀ ਸਾਰਿਆਂ ਦੇ ਵਿੱਚ ਵੀ ਉਹੋ ਜਿਹੜੇ ਮੁੱਦੇ ਆ ਉਹ ਹੱਲ ਹੁੰਦੇ ਨਾ ਜਾਂ ਰਹਿਣਗੇ ਮਨਜੋਗ ਪ੍ਰਿੰਸੀਪਲ ਦਾ ਫੇਰ ਦੁਆਰੇ ਤੋਂ ਬਹੁਤ-ਬਹੁਤ ਧੰਨਵਾਦ ਅੱਜ ਜਿਹੜਾ ਉਦਘਾਟਨ ਹੋਇਆ ਹੈ ਸ਼ੁਰੂ ਹੋਇਆ ਪਾਈਪਲਾਈਨ ਤੋਂ ਜਿਹੜਾ ਅੱਜ ਜਲ ਪਾਣੀ ਦਾ ਜਿਹੜਾ ਪਾਈਪ ਲਾਈਨ ਪਾਈ ਗਈ ਆ ਉਸ ਤੋਂ ਬਾਅਦ ਜਿਹੜੀ तकरीबन 10 ਤੋਂ 12 ਲੱਖ ਦਾ ਜਿਹੜਾ ਪ੍ਰੋਜੈਕਟ ਸੀਗਾ ਸਾਨੂੰ 8 ਨੰਬਰ ਵਾਰਡ ਨੂੰ ਮਿਲਿਆ ਉਹਦੇ ਨਾਲ ਜਿਹੜੇ ਰਿਪੇਅਰਾਂ ਦੇ ਕੰਮ ਆ ਉਹ ਤਸੱਲੀ ਬਖਸ਼ ਕੀਤੇ ਜਾਣਗੇ ਮੈਂ ਅਪੀਲ ਵੀ ਕਰਨਾ ਚਾਹੁੰਦਾ ਆਪਣੇ ਵਾਰਡ ਵਾਸੀਆਂ ਨੂੰ ਅਗਰ ਕਈ ਵਾਰੀ ਕਿਸੇ ਗਲੀ ਦਾ ਨਹੀਂ ਪਤਾ ਲੱਗਦਾ ਤੇ ਗਰੁੱਪ ਜਿਹੜਾ 8 ਨੰਬਰ ਵਾਰਡ ਦਾ ਬਣਿਆ ਹੋਇਆ ਉਹਦੇ ਵਿੱਚ ਗਲੀ ਦੀਆਂ ਸਮੱਸਿਆਵਾਂ ਜ਼ਰੂਰ ਉਹਦੇ ਵਿੱਚ ਜਾਣੂ ਕਰਾਓ ਤਾਂ ਜੋ ਪੁੱਖ ਦੇ ਵਿੱਚ ਉਸ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾ ਸਕੇ ਧੰਨਵਾਦ ਜੀ ਅੱਜ ਗੁਰਾ ਦੇ ਵਾਰਡ ਨੰਬਰ 8 ਦੇ ਵਿੱਚ ਵਿਕਾਸ ਕਾਰਜਾਂ ਦਾ ਅੱਜ ਉਦਘਾਟਨ ਕੀਤਾ ਗਿਆ ਜਿਸ ਵਿੱਚ ਸਾਡੇ ਅੱਜ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਜੀ ਉਹਨਾਂ ਦੇ ਨਾਲ ਸੰਗਠਨ ਚਾਰ ਸਾਡੇ ਸੰਜੇ ਟਵਾਲ ਜੀ ਤੇ ਹੋਰ ਸਾਡੇ ਨਗਰ ਕੌਂਸਲ ਦੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਅਤੇ ਐਮਸੀ ਸਾਹਿਬar ਆਏ ਨੇ ਅੱਜ ਵਾਰਡ ਨੰਬਰ 8 ਦਾ ਜਿਹੜਾ ਕੰਮ ਆ ਬੜੇ ਜੰਗੀ ਪੱਧਰੇ ਤੇ ਸ਼ੁਰੂ ਕੀਤਾ ਕਿਉਂਕਿ ਇਸ ਵਾਰਡ ਦੇ ਵਿੱਚ ਸਮੇਂ-ਸਮੇਂ ਤੇ ਸਰਕਾਰਾਂ ਦੇ ਸਮੇਂ ਦੇ ਵਿੱਚ ਉਹ ਵਿਕਾਸ ਦਾ ਕਾਰਜ ਨਹੀਂ ਹੋਇਆ ਸੀ ਔਰ ਜਿਹੜੀ ਆਮ ਆਦੀ ਪਾਰਟੀ ਦੀ ਸਰਕਾਰ ਆ ਉਹ ਅੱਜ ਇਹ ਕੰਮ ਵਿਕਾਸ ਦੇ ਕੰਮਾਂ ਦੇ ਜਤਨ ਛੀ ਲਿਆ ਕਿਉਂਕਿ ਇੱਥੇ ਪਹਿਲਾਂ ਕਈ ਕਾਂਗਰਸ ਪਾਰਟੀ ਦੇ ਕਾਉਂਸਲਰ ਰਹੇ ਨੇ ਜਾਂ ਹੋਰ ਆਮ ਪਾਰਟੀਆਂ ਕਾਉਂਸਲਰ ਰਹੇ ਨੇ ਉਹਨਾਂ ਨੇ ਵਾਰਡ ਨੰਬਰ 8 ਦੀ ਕੋ ਸਾਰ ਨਹੀਂ ਲਈ ਲੇਕਿਨ ਅਸੀਂ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਦਾ ਕੀਤਾ ਸੀ ਸ਼ਹਿਰ ਨਿਵਾਸੀਆਂ ਨਾਲ ਤੇ ਵਾਰਡ ਵਾਸੀਆਂ ਨਾਲ ਕਿ ਅਸੀਂ ਜਦੋਂ ਵੀ ਜਿੱਤ ਕੇ ਸਾਡੀ ਟੀਮ ਆਮ ਆਦੀ ਪਾਰਟੀ ਟੀਮ ਜਿਹੜੀ ਹੈ ਨਗਰ ਕਾਉਂਸਲ 'ਚ ਬੈਠੇਗੀ ਔਰ ਵਿਕਾਸ ਦੇ ਕਾਰਜ ਸਭ ਤੋਂ ਪਹਿਲਾਂ ਆਰੰਭ ਕੀਤੇ ਜਾਣਗੇ ਔਰ ਤੁਸੀਂ ਗੁਰਾਇਆਂ ਦੇ ਵਿੱਚ ਦੇਖ ਹੀ ਲਿਆ ਕੀ ਸੀਵਰੇਜ ਸਿਸਟਮ ਜਿਹੜਾ ਕਈ ਸਾਲਾਂ ਤੋਂ 20 ਸਾਲ ਤੋਂ ਬੰਦ ਪਿਆ ਸੀ ਔਰ ਸਮੇਂ-ਸਮੇਂ ਤੇ ਜਿਹੜੇ ਇੱਥੇ ਕੌਂਸਲ ਦੇ ਪ੍ਰਧਾਨ ਆਏ ਆ ਸਮੇਂ-ਸਮੇਂ ਤੇ ਸਰਕਾਰਾਂ ਆਈਆਂ ਸਮੇਂ-ਸਮੇਂ ਤੇ ਐਮਐਲਏ ਉਹਨਾਂ ਨੇ ਕਦੀ ਵੀ ਗ੍ਰੈਂਡ ਸੀਵਰੇਜ ਸਿਸਟਮ ਨੂੰ ਗੌਰ ਨਹੀਂ ਕੀਤਾ ਔਰ ਜੇ ਕੀਤਾ ਵੀ ਆ ਸਫਾਈ ਕੀਤੀ ਆ ਹਨੋਵੇ ਉਹ ਜੇਬਾਂ ਚ ਪਏ ਗਏ ਆ ਲੇਕਿਨ ਅੱਜ ਸਾਨੂੰ ਗ੍ਰਾਹਾਂ ਵਾਸੀਆਂ ਨੂੰ ਕੰਮ ਦਿਖ ਰਿਹਾ ਹੁਣ ਅਗਰ ਮੀਖਾ ਵੀ ਪੈਂਦਾ ਤੇ ਗ੍ਰਾਹਾਂ ਦੇ ਵਿੱਚ 15 20 ਮਿੰਟ ਦੇ ਬਾਅਦ ਪਾਣੀ ਜਿਹੜਾ ਉਹ ਨਾਲੀਆਂ ਤੇ ਨਿਕਲ ਜਾਂਦਾ ਔਰ ਮੈਂ ਇੱਕ ਗ੍ਰਾਹਾਂ ਵਾਸੀ ਨੂੰ ਵਿਸ਼ਵਾਸ ਦਨਾ ਸਾਡੀ ਨਗਰ ਕਾਉਂਸਲ ਦੀ ਗ੍ਰਾਹਾਂ ਟੀਮ ਜਿਹੜੀ ਆ ਇਦਾਂ ਹੀ ਗਾਂ ਵਧ ਕੇ ਕੰਮ ਕਰਦੇ ਰਹੇਗੀ ਔਰ ਤੁਹਾਨੂੰ ਇੱਕ ਸ਼ਹਿਰ ਇੱਕ ਨਮੂਨਾ ਸ਼ਹਿਰ ਬਣਾ ਕੇ ਦੇਵਾਂਗੇ ਧੰਨਵਾਦ ਜੀ ਨਗਰ ਕਾਉਂਸਲ ਦੀਆਂ ਹੁਣੇ-ਹੁਣੇ ਇਲੈਕਸ਼ਨ ਕੰਪਲੀਟ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਵਾਰਡ ਨੰਬਰ 8 ਤੋਂ ਸ਼੍ਰੀ ਮਨੋਜ ਗੋਗਨਾ ਜੀ ਜੇਤੂ ਰਹੇ ਇਲੈਕਸ਼ਨ ਦੇ ਦੌਰਾਨ ਸਮੂਹ ਸ਼ਹਿਰ ਵਾਸੀਆਂ ਦੇ ਨਾਲ ਵਾਅਦਾ ਕੀਤਾ ਸੀ ਕਿ ਵਾਰਡ ਨੰਬਰ 8 ਦੀ ਹੀ ਨਹੀਂ ਵਾਰਡ ਨੰਬਰ 1 ਤੋਂ ਲੈ ਕੇ 13 ਤੱਕ ਦੀ ਸਾਡੀ ਨਿਰੋਲ ਜ਼ਿੰਮੇਵਾਰੀ ਹੋਏਗੀ ਕਿ ਸ਼ਹਿਰ ਨੂੰ ਅਸੀਂ ਵਧੀਆ ਸਵਸਥ ਮਾਹੌਲ ਦਈਏ ਉਹਨਾਂ ਨੂੰ ਗੰਦਗੀ ਤੋਂ ਬਿਲਕੁਲ ਨਜਾਤ ਦਵਾਈਏ ਸਾਫ਼ ਸੁਥਰਾ ਵਾਤਾਵਰਣ ਦਈਏ ਸੋ ਇਸੇ ਕੜੀ ਨੂੰ ਅਸੀਂ ਅੱਗੇ ਨਿਰੰਤਰ ਚੱਲਦੇ ਹੋਏ ਵਾਰਡ ਨੰਬਰ 8 ਦੇ ਵਿੱਚ ਮਨੋਜ ਗੋਗਨਾ ਜੀ ਦਾ ਵਾਰਡ ਦੇ ਵਿੱਚ ਅਸੀਂ ਪਾਈਪਾਂ ਦਾ ਉਦਘਾਟਨ ਕਰ ਦਿੱਤਾ ਤੇ ਜਿਹਦੇ ਵਿੱਚ ਗੰਦਗੀ ਨੂੰ ਹੁਣ ਪੂਰੀ ਤਰ੍ਹਾਂ ਦੇ ਨਾਲ ਲੋਕੀ ਸਾਫ਼ ਸੁਥਰਾ ਵਾਤਾਵਰਣ ਦੇ ਵਿੱਚ ਜੀ ਸਕਣਗੇ ਜਿਹੜੀਆਂ ਪ੍ਰਾਣੀਆਂ ਪ੍ਰੋਬਲਮਸ ਨੇ ਨਾਲੀਆਂ ਗਲੀਆਂ ਦੀਆਂ ਗੰਦਗੀਆਂ ਦੇ ਉਹਨਾਂ ਤੋਂ ਹੁਣ ਸ਼ਹਿਰ ਵਾਸੀ ਪੂਰੀ ਤਰ੍ਹਾਂ ਮੁਕਤ ਹੋਣਗੇ ਸੋ ਹੋਰ ਵੀ ਆਮ ਆਦਮੀ ਪਾਰਟੀ ਪੂਰੇ ਸ਼ਹਿਰ ਵਾਸੀਆਂ ਨੂੰ ਯਕੀਨ ਦਿਵਾਉਂਦੀ ਹੈ ਕਿ ਤੁਹਾਡੇ ਨਾਲ ਕੀਤੇ ਹੋਏ ਸਾਰੇ ਵਾਦੇ ਅਸੀਂ ਪੂਰੀ ਤਰ੍ਹਾਂ ਦੇ ਨਾਲ ਤਨਮਨ ਧੰਦੇ ਨਾਲ ਨਿਭਾਉਣ ਲਈ ਤਿਆਰ ਆ ਅਸੀਂ ਵਾਰਡ ਨੰਬਰ 1 ਤੋਂ ਲੈ ਕੇ 13 ਤੱਕ ਹੀ ਪੂਰਾ ਸੀ ਵਿਸ਼ਵਾਸ ਦਿਵਾਨੇ ਆ ਕਿ ਜਦੋਂ ਵੀ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਂਦੀ ਆ ਤਾਂ ਤੁਹਾਡੇ ਹਰਮਨ ਪਿਆਰੇ ਸ਼੍ਰੀ ਮਨੋਜ ਗੋਗਨਾ ਜੀ ਤੁਹਾਡੇ ਨਾਲ ਹਮੇਸ਼ਾ ਖੜੇ ਆ ਤੇ ਖੜੇ ਰਹਿਣਗੇ ਸੋ ਧੰਨਵਾਦ ਬਹੁਤ-ਬਹੁਤ ਜੈ ਹਿੰਦ